ਨੂੰ ਦੇਖਦੀ ਤਾਂ ਅੱਖ
ਵੀਰੇ ਇੱਕ ਨਾ ਸਾਰਿਆਂ ਨੂੰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਵੀਰੇ, ਸਾਰਿਆਂ ਨੂੰ ਪਿਆਰ ਸਤਿਕਾਰ। ਤੇ ਦੋ ਤਿੰਨ ਭਰਾ ਸੀਗੇ, ਉੱਦੇ ਆਏ ਸੀਗੇ ਯਾਰ, ਉਹ ਗੱਲ ਕਰਨੀ ਚਾਹੁੰਦੇ ਸੀਗੇ ਤੇ ਉਹਨਾਂ ਨੂੰ ਮੈਂ ਕਿਹਾ ਸੀਗਾ ਕਮੈਂਟ ਕਰ ਦਿਓ ਮਾੜਾ ਜਿਹਾ ਕਿਸੇ ਵੀਡੀਓ ਦੇ। ਹਾਕਮ ਸਿੰਘ ਸੀ, ਇੱਕ ਭਰਾ ਗਗਨ ਸੰਧੂ, ਸ਼ਿਵਾ ਕੁਮਾਰ, ਨੀਰਜ ਸੇਠੀ ਭਰਾ ਸਾਡਾ। ਤੇ ਆਪਾਂ ਵੀਰੇ ਲਾਈਵ ਇੱਕ ਤਾਂ ਕੱਲ੍ਹ ਨੂੰ ਘੱਲ ਕਲਾਂ ਕੱਪ ਹੋਣਾ ਮੋਗੇ 'ਚ 7 ਤਰੀਕ ਦਾ, ਤੇ ਇੱਕ ਹੈਗਾ ਗਾ 10 ਤਰੀਕ ਦਾ ਡਾਲਾ, ਤੇ 17 ਤਰੀਕ ਦਾ ਤਖਤਪੁਰਾ ਗਾ, ਤੇ 20 ਤਰੀਕ ਦਾ ਬੱਸੀਆਂ। ਤੇ ਇਹ ਕਬੱਡੀ ਕੱਪ ਪੂਰੇ ਟੌਪ ਦੇ ਕਬੱਡੀ ਕੱਪ ਆ। ਜਿਹੜਾ ਡਾਲਾ ਵੀਰੇ, ਇੱਥੇ ਪੂਰੇ ਯਾਨੀ ਕਿ ਪੂਰੇ ਚੋਟੀ ਦੇ ਮੱਲ ਆਉਣੇ ਆ, ਸਾਰੇ ਤਗੜੇ ਮੱਲ ਆ। ਹਾਂ ਭੈਣੇ, ਰਮਨ ਭੈਣੇ, ਸਤਿ ਸ਼੍ਰੀ ਅਕਾਲ ਭੈਣੇ। ਠੀਕ ਠਾਕ ਹੋ ਰਮਨ ਭੈਣ?
ਇੱਕ ਮਿੰਟ ਬਣੇ ਰਮਨ ਵੀਰੇ। ਹਾਂਜੀ ਵੀਰੇ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਜਿੰਨੇ ਆਪਣੇ ਯਾਰ ਮਿੱਤਰ ਦੋਸਤ ਲਾਈਵ ਨਾਲ ਜੁੜੇ ਆ। ਤੇ ਵੀਰੇ ਆਪਾਂ ਤੁਹਾਨੂੰ ਪਤਾ ਹਨਾ, ਲਾਈਵ ਲੂਵ ਦੇ ਆਪਾਂ ਕਦੇ ਆਏ ਨਹੀਂ ਸੀਗੇ, ਤੇ ਇੱਕ ਦੋ ਕਬੱਡੀ ਕੱਪਾਂ ਦੇ ਆਪਾਂ ਲਾਈਵ ਹੋਏ ਸੀ, ਭਰਾਵਾਂ ਵੱਲੋਂ ਪਿਆਰ ਮਿਲਿਆ ਸੀਗਾ ਤੇ ਉਹ ਪੁੱਛਦੇ ਸੀਗੇ ਵੀ ਕਬੱਡੀ ਕੱਪ ਦੱਸ ਦਿਆ ਕਰੋ ਵੀਰੇ। ਆਪਣੇ ਕਬੱਡੀ ਕੱਪ ਦੇ ਆਪਾਂ ਕਬੱਡੀ ਬਾਰੇ ਗੱਲਾਂ ਕਰਨੀਆਂ ਸੀਗੀਆਂ। ਹਾਂਜੀ ਹਾਂਜੀ ਭੈਣੇ, ਵਧੀਆ, ਵਾਹਿਗੁਰੂ ਦੀ ਪਰਮਾਤਮਾ ਕਿਰਪਾ ਹੀ ਰੱਖੇ ਸਾਰਿਆਂ ਤੇ। ਇੱਕ ਵੀਰੇ ਕੱਲ੍ਹ ਨੂੰ ਘੱਲ ਕਲਾਂ ਕਬੱਡੀ ਕੱਪ ਹੈ, ਮੋਗੇ 'ਚ ਪੈਂਦਾ ਹੈਗਾ, ਫਿਰੋਜ਼ਪੁਰ ਰੋਡ 'ਤੇ ਆ ਘੱਲ ਕਲਾਂ। ਤੇ ਇੱਥੇ ਹੀ ਵਧੀਆ ਕੱਲ੍ਹ ਨੂੰ ਕਬੱਡੀ ਕੱਪ ਟੂਰਨਾਮੈਂਟ ਆ। ਤੇ ਦੂਜਾ ਹੈਗਾ ਗਾ ਵੀਰੇ 10 ਤਰੀਕ ਦਾ ਡਾਲਾ, ਇਹ ਵੀ ਮੋਗੇ 'ਚ ਪੈਂਦਾ। ਮੋਗੇ ਵਿੱਚ ਵਧੀਆ ਕੱਪ ਆ ਵੀਰੇ ਕਬੱਡੀ ਕੱਪ। 17 ਤਰੀਕ ਨੂੰ ਤਖਤਪੁਰਾ ਵੀਰੇ, ਇਹ ਵੀ ਕਬੱਡੀ ਕੱਪ ਬਹੁਤ ਤਗੜਾ ਕਬੱਡੀ ਕੱਪ ਆ। ਜਿਹੜਾ ਡਾਲੇ ਆ ਵੀਰੇ ਪਰਸੋਂ, ਸੋਰੀ, 10 ਜਨਵਰੀ ਨੂੰ, ਇੱਥੇ ਮੱਲ ਤਕੜੇ ਹੋਣੇ ਆ ਸਾਰੇ। ਇਸ ਤੋਂ ਬਾਅਦ 20 ਤਰੀਕ ਬੱਸੀਆਂ ਆ ਗਿਆ ਜੀ, 31 ਜਨਵਰੀ ਜਾਂ ਕਮਾਲਪੁਰਾ। ਕਮਾਲਪੁਰੇ ਦਾ ਸਾਰਿਆਂ ਨੂੰ ਪਤਾ ਹੀ ਆ ਵੀ ਤਗੜੇ ਕੱਪ ਹੁੰਦੇ ਆ। ਤੇ ਕਮਾਲਪੁਰੇ ਵੀਰੇ ਪਹਿਲਾਂ ਹੁੰਦੇ ਸੀਗੇ, ਦੋ ਕਬੱਡੀ ਕੱਪ ਹੁੰਦੇ ਸੀਗੇ, ਇੱਕ ਕੱਲ੍ਹ ਸੀਗਾ ਕਮਾਲਪੁਰੇ, ਤੇ ਹੁਣ ਇਹ ਇਕੱਠੇ ਹੋ ਗਏ। ਜਿਵੇਂ ਆਪਾਂ ਕਹਿ ਦਈਏ ਵੀ ਦੋ ਕੱਪ ਹੁੰਦੇ ਸੀ, ਹੁਣ ਇਹ ਦੋਵੇਂ ਇਕੱਠੇ ਹੋਏ, ਇੱਕ ਕਬੱਡੀ ਕੱਪ ਹੋ। ਕਮਾਲਪੁਰਾ ਵੀਰੇ ਆਪਣੇ ਨੇੜੇ ਹੀ ਆ, 10-15 ਕਿਲੋਮੀਟਰ ਦੇ ਦੂਰੀ 'ਤੇ ਹੀ ਆ ਕਮਾਲਪੁਰਾ। 31 ਜਨਵਰੀ ਨੂੰ ਆ ਕਮਾਲਪੁਰਾ। ਤੇ ਇੱਧਰ ਮੋਗੇ ਏਰੀਏ 'ਚ, ਜਾਣੀ ਕਿ ਮੋਗੇ ਜ਼ਿਲ੍ਹੇ 'ਚ ਹੈਗੇ ਆ ਕਬੱਡੀ ਕੱਪ ਸਿਰੇ ਦੇ ਇੱਧਰ। 26 ਜਨਵਰੀ। ਤੇ ਲਾਈਵ ਕਿਉਂ ਨਹੀਂ ਸ਼ੋ ਹੁੰਦੀ? ਆਪਾਂ ਵੀਰੇ ਬਸ ਕਬੱਡੀ ਦੀ ਯਾਨੀ ਕਿ ਸ਼ੌਕੀਨ ਆ ਜ਼ਿਆਦਾ, ਕਬੱਡੀ ਕਬੂਡੀ ਦੇ ਹੀ ਆਪਾਂ ਕੰਮ ਕਰਦੇ ਹਾਂ ਚੈਨਲ 'ਤੇ, ਹੋਰ ਨਹੀਂ ਹੈਗਾ। ਤੁਸੀਂ ਆਪਣੇ video, long video, short video ਦੇਖ ਸਕਦੇ ਹੋ ਤੇ ਤਿਆਰ ਕਰੀਆਂ ਪਈਆਂ ਕਬੱਡੀ ਦੀਆਂ ਵੀਡੀਓ ਆਪਣੀਆਂ ਕਾਫੀ। ਅੱਜ ਵੀ ਪਾਈਆਂ, ਤਿੰਨ ਵੀਡੀਓ ਪਾਈਆਂ, ਤੇ ਹੋਰ ਨਹੀਂ ਹੈਗਾ ਵੀਰੇ ਆਪਾਂ ਨੂੰ ਕੋਈ ਵੀ।
ਉਹ ਭਰਾ ਸੀਗੇ ਆਪਣੇ ਮਿੱਤਰ, ਪਰਸੋਂ ਆਪਾਂ ਵੀਰੇ ਰਾਏਕੋਟ ਦਾ ਕਬੱਡੀ ਕੱਪ ਪਾਇਆ ਹੋਇਆ, ਲਾਈਵ ਹੋਏ ਸੀਗੇ। ਇੱਥੇ ਵੀਰੇ ਤਗੜੀਆਂ ਟੀਮਾਂ ਆਈਆਂ ਸੀ। ਇੰਦਰਜੀਤ ਕਲਸੀਆਂ ਆਪਾਂ ਜਿਹਦੇ ਨਾਂ ਤੇ, ਭਰਾ ਦੇ ਨਾਂ ਤੇ ਚੈਨਲ ਹੈ ਇੰਦਰਜੀਤ ਕਲਸੀਆਂ, ਤੇ ਇੰਦਰਜੀਤ ਦੇ ਨਾਲ ਫਰਿਆਦ ਸੀਗਾ ਤੇ ਫਤਿਹਗੜ੍ਹ ਸੰਨਾ ਸੀ, ਭੂਰੀ ਸੰਨਾ ਵਾਲਾ, ਤੇ ਸੀਰਾ ਸੀਗਾ ਧੂਰਕੋਟੀਆ, ਦੀਪ ਦਬੁਰਜੀ ਵੀ ਆਇਆ ਸੀ ਇੱਥੇ, ਜੱਗੂ ਹਾਕਮ ਵਾਲੀਆ ਵੀ ਇੱਥੇ ਹੀ ਸੀਗਾ ਤੇ ਰਵੀ ਸੌਕੇ ਵੀ ਇੱਥੇ ਸੀਗਾ। ਵਧੀਆ ਯਾਨੀ ਕਿ ਮੈਚ ਹੋਏ ਸੀਗੇ ਵੀਰੇ ਰਾਏਕੋਟ। ਪਰਸੋਂ 4 ਜਨਵਰੀ ਨੂੰ ਆਪਣਾ ਲਾਈਵ ਪਿਆ ਗਾ, ਦੇਖਿਓ ਸਾਰੇ ਭਰਾ। ਕਬੱਡੀ ਕੱਪ ਵੀਰੇ ਕੈਂਸਲ ਬਹੁਤ ਹੋ ਗਏ ਇੱਕ ਹੀ। ਤੁਹਾਨੂੰ ਪਤਾ ਹੀ ਹੈ ਵੀਰੇ ਅੱਜ ਕੱਲ੍ਹ ਕੀ ਚੱਲ ਰਿਹਾ ਹੈ ਨਾ, ਥੋੜ੍ਹਾ ਸਮਾਂ ਖਰਾਬ ਹੀ ਹੈ ਕਬੱਡੀ ਦਾ, ਤੇ ਉਹਦੇ ਕਰਕੇ ਕਬੱਡੀ ਕੱਪ ਨਾ ਕੈਂਸਲ ਬਹੁਤ ਹੋ ਗਏ। ਤੇ ਆਪਣੇ ਜਿਹੜਾ ਵੀਰੇ ਬੱਦੋਵਾਲ ਕਬੱਡੀ ਕੱਪ ਹੁੰਦਾ ਹੈਗਾ, ਉਹ ਵੀ ਸਾਨੂੰ ਮਿੱਤਰ ਮਿਲਿਆ ਸੀਗਾ ਰਾਏਕੋਟ ਦੇ ਕਬੱਡੀ ਕੱਪ 'ਤੇ। ਉਹ ਆਪਣੇ ਮਾਸੀ ਦਾ ਮੁੰਡਾ ਉੱਥੇ ਬੱਦੋਵਾਲ ਰਹਿੰਦਾ ਤੇ ਉਹਦੇ ਕਰਕੇ ਆਪਣਾ ਪਿਆਰ ਤੇ ਉਹ ਆ, ਤੇ ਉਹ ਵੀ ਲੱਗਦਾ ਸ਼ਾਇਦ ਮਾਰਚ ਮਹੀਨੇ ਹੁੰਦਾ ਬੱਦੋਵਾਲ ਦਾ ਕਬੱਡੀ ਕੱਪ, ਉਹ ਵੀ ਬਹੁਤ ਤਗੜਾ ਕਬੱਡੀ ਕੱਪ ਹੁੰਦਾ ਹੈਗਾ। ਉਹ ਵੀ ਸ਼ਾਇਦ ਇੱਕ ਹੀ ਕਹਿੰਦੇ ਕੈਂਸਲ ਆ। ਤੇ ਜਿਹੜਾ ਤਖਤਪੁਰੇ ਦਾ ਕਬੱਡੀ ਕੱਪ ਆ 17 ਤਰੀਕ ਨੂੰ ਹੁੰਦਾ ਹੈਗਾ, ਇਹ ਵੀ ਯਾਨੀ ਕਿ ਪੂਰਾ ਟੌਪ ਦਾ ਕਬੱਡੀ ਕੱਪ ਹੁੰਦਾ ਹੈਗਾ। ਦੇਖੋ ਕੀ ਬਣਦਾ ਇੱਥੇ। ਜਿਹੜਾ ਡਾਲੇ ਆ 10 ਤਰੀਕ ਨੂੰ ਆਹ ਜਨਵਰੀ, 10 ਜਨਵਰੀ ਨੂੰ, ਇਹ ਬਹੁਤ ਤਗੜਾ ਕਬੱਡੀ ਕੱਪ ਆ। ਇੱਥੇ ਸਾਰੇ ਤਗੜੇ ਮੱਲ ਪੁੱਜਣੇ ਆ ਵੀਰੇ। ਕੱਲ੍ਹ ਨੂੰ ਘੱਲ ਕਲਾਂ ਵੀਰੇ। ਮੇਰੇ ਭਰਾ ਸੀ ਉੱਦਾਂ ਯਾਰ, ਪਤਾ ਨਹੀਂ ਕੀ ਗੱਲ ਕਹਿੰਦੇ ਕਰਨੀ ਆ। ਹਾਕਮ ਸੀਗਾ ਇੱਕ, ਗਗਨ ਭਰਾ ਸੀ, ਹਾਕਮ ਸਿੰਘ ਤੇ ਗਗਨ। ਨੀਰਜ ਸੇਠੀ ਭਰਾ ਸਾਡਾ।
ਹਾਂਜੀ ਭੈਣੇ, ਰਮਨ ਭੈਣੇ, ਤੇ ਉਹ ਭਰਾ ਪੁੱਛਦੇ ਸੀਗੇ ਕਬੱਡੀ ਕੱਪ ਵੀ ਦੱਸ ਦਿਓ ਥੋੜ੍ਹਾ ਲਾਈਵ ਹੋ ਕੇ। ਤੇ ਡੇਲੀ ਭੈਣੇ ਆਪਾਂ ਇੱਦਾਂ ਦਾ ਹੈ ਨਾ, ਮੈਨੂੰ ਬਾਹਲੀ ਗੱਲ ਕਰਨੀ ਨਹੀਂ ਆਉਂਦੀ, ਆਪਾਂ ਤੁਹਾਨੂੰ ਪਤਾ ਹੀ ਹੈ ਕਬੱਡੀ ਕੱਪ 'ਤੇ ਲਾਈਵ ਲੂਵ ਹੁੰਦੇ ਹਾਂ। ਤੇ ਚੱਲ ਮੈਂ ਕਿਹਾ ਵੀਰ ਹੋਣਾਂ ਨੂੰ ਦੱਸ ਦਈਏ, ਪੁੱਛਦੇ ਸੀਗੇ ਪਰਸੋਂ ਉਦੋਂ ਜਦੋਂ ਫਾਈਨਲ ਮੈਚ ਸੀਗਾ ਨਾ, ਪੁੱਛਦੇ ਸੀਗੇ ਭਰਾ ਵੀ ਕਬੱਡੀ ਕੱਪ ਕਿਹੜੇ ਕਿਹੜੇ, ਦੂਆ ਕਿੱਥੇ ਪਲੇਅਰ ਕਿਵੇਂ ਆ। ਤੇ ਇੱਕ ਤਾਂ ਕੱਲ੍ਹ ਨੂੰ ਘੱਲ ਕਲਾਂ ਵੀਰੇ, ਮੋਗੇ 'ਚ ਪੈਂਦਾ, ਇੱਥੇ ਟੂਰਨਾਮੈਂਟ ਬਹੁਤ ਵਧੀਆ ਹੈਗਾ, ਤਗੜੇ ਮੱਲ ਹੋਣੇ ਇੱਥੇ ਵੀ। ਘੱਲ ਕਲਾਂ ਫਿਰੋਜ਼ਪੁਰ ਰੋਡ 'ਤੇ ਆ ਮੋਗੇ ਤੋਂ। ਤੇ ਇਹ ਹੋ ਗਿਆ 7 ਤਰੀਕ ਦਾ ਕੱਲ੍ਹ ਦਾ, ਤੇ 10 ਤਰੀਕ ਦਾ ਵੀਰੇ ਹੋ ਗਿਆ ਡਾਲਾ, ਡਾਲੇ ਕਬੱਡੀ ਕੱਪ, ਇੱਥੇ ਵੀ ਬਹੁਤ ਤਗੜਾ ਕਬੱਡੀ ਕੱਪ, ਇੱਥੇ ਵੀ ਤਗੜੀ ਨੇ, ਸਾਰੇ ਮੱਲ ਹੀ ਹੋਣੇ ਆ ਵੀਰੇ ਡਾਲੇ। ਇਹ ਮੋਗੇ 'ਚ ਪੈਂਦਾ ਹੈਗਾ ਵੀਰੇ। 10 ਜਨਵਰੀ, ਅੱਜ ਹੋ ਗਈ 6, 7, 8, 9, 10, ਬਸ 3 ਦਿਨ ਵਿਚਾਲੇ ਆ, ਆਹ 10 ਜਨਵਰੀ ਨੂੰ। ਤੇ 17 ਤਰੀਕ ਦਾ ਤਖਤਪੁਰਾ ਤੇ 20 ਤਰੀਕ ਦਾ ਹੈਗਾ ਆਪਣੇ ਬੱਸੀਆਂ। ਮੁੱਲਾਂਪੁਰ ਦਾਖਾਂ ਬੱਦੋਵਾਲ ਦਾ ਇੱਥੇ ਹੁੰਦਾ ਆਪਣੇ ਮਾਰਚ 'ਚ, ਇਹ ਵੀ ਬਹੁਤ ਤਗੜਾ ਕੱਪ ਹੁੰਦਾ। ਕਹਿੰਦੇ ਹੁੰਦੇ ਚੌਲਾਂ ਵਾਂਗੂ ਮੋਟਰਸਾਈਕਲ ਬਣਦੇ ਆ, ਹਰ ਰੇਡ 'ਤੇ ਜੱਫੇ 'ਤੇ ਮੋਟਰਸਾਈਕਲ ਲੱਗਦੇ ਜਿੱਥੇ ਬੱਦੋਵਾਲ ਦੇ ਕਬੱਡੀ ਕੱਪ 'ਤੇ। ਤੇ ਉਹ ਭਰਾ ਮਿਲਿਆ ਸੀ ਬੱਦੋਵਾਲ ਵਾਲਾ, ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀਰੇ, ਉਹ ਸ਼ਾਇਦ ਕਹਿ ਨਹੀਂ ਸਕਦੇ ਕੁਛ। ਉਹ ਵੀਰ ਕਹਿੰਦਾ ਵੀ ਥੋੜ੍ਹਾ ਜਿਹਾ ਤੁਹਾਨੂੰ ਪਤਾ ਅੱਜ ਕੱਲ੍ਹ ਕਬੱਡੀ ਦੇ ਵਿੱਚ ਕੀ ਚੱਲ ਰਿਹਾ ਹੈ ਨਾ, ਐਂ ਕਰਕੇ ਕਈ ਵਾਰੀ ਗੱਲ ਗੁੱਲ। ਚਲੋ ਰਮਨ ਭੈਣੇ, ਤੁਸੀਂ ਮੈਨੂੰ ਇੰਸਟਾਗ੍ਰਾਮ ਆਈਡੀ ਨਹੀਂ ਦਿੱਤੀ ਹੈਗੀ, ਇੰਸਟਾਗ੍ਰਾਮ ਆਈਡੀ ਆ। ਤੇ ਇੱਥੋਂ ਆਪਣੇ ਨੇੜੇ ਵੀਰੇ ਆਪਾਂ ਮਹਿਦੀਆਣਾ ਸਾਹਿਬ ਜਿਹੜਾ ਰੋਡ ਜਾਂਦਾ, ਗੁਰੂ ਦਸਵੇਂ ਪਾਤਸ਼ਾਹੀ ਦਾ ਆਪਣੇ ਇਤਿਹਾਸਕ ਗੁਰੂ ਘਰ ਨਾ ਮਹਿਦੀਆਣਾ ਸਾਹਿਬ ਗੁਰਦੁਆਰਾ, ਤੇ ਉਹ ਰੋਡ 'ਤੇ ਆਪਣਾ ਕਲੀਨਿਕ, ਮਾਣੂਕੇ ਪਿੰਡ ਆਪਣਾ ਕਲੀਨਿਕ ਵੀਰੇ, ਸਾਰਿਆਂ ਨੂੰ ਦੱਸ ਦਈਏ। ਤੇ ਇੱਧਰ ਆਪਣੇ ਨਾਨਕਸਰ ਆ ਜਾਂਦਾ ਇਹ, ਯਾਨੀ ਕਿ ਆਪਣਾ ਇਤਿਹਾਸਕ ਗੁਰੂ ਘਰ ਤਾਂ ਮਹਿਦੀਆਣਾ ਸਾਹਿਬ ਆ ਵੀਰ ਜੀ ਬਹੁਤ, ਉਹ ਵੀ ਤੁਹਾਨੂੰ ਲਾਈਵ ਦਿਖਾਈ ਆ ਨਾ ਕਿਸੇ ਦਿਨ, ਗੁਰੂ ਘਰ ਦੇ ਦਰਸ਼ਨ ਕਰਵਾਈਏ। ਅੱਜ ਹੀ ਨਾ ਕਰਵਾ ਦਈਏ ਭੈਣੇ, ਗੁਰੂ ਘਰ ਦੇ ਆਪਾਂ ਦਰਸ਼ਨ ਕਰਾ ਦਈਏ। ਇੱਥੋਂ ਆਪਣੇ 1.5 ਕਿਲੋਮੀਟਰ ਆ ਮਹਿਤੀਆਣਾ ਸਾਹਿਬ। ਰਮਨ ਭੈਣੇ ਦੱਸਿਓ, ਫਿਰ ਆਪਾਂ ਦਰਸ਼ਨ ਤੁਹਾਨੂੰ ਕਰਾ ਦਿੰਦੇ ਹਾਂ। ਆਪਣੇ ਕੋਲ ਇੱਥੋਂ 1.5 ਕਿਲੋਮੀਟਰ ਆ ਮਹਿਤੀਆਣਾ ਸਾਹਿਬ। ਬਹੁਤ ਇਤਿਹਾਸਕ ਗੱਲਾਂ ਨੇ ਉੱਥੇ, ਚੀਜ਼ਾਂ ਇਤਿਹਾਸਕ ਯਾਨੀ ਕਿ ਦੇਖਣ ਨੂੰ ਮਿਲਣੀਆਂ ਗੁਰੂ ਘਰ।
ਕਰਾਵਾਂ ਦਰਸ਼ਨ ਭੈਣੇ? ਫਿਰ ਮੈਨੂੰ ਲਾਈਵ ਕੱਟ ਕੇ ਲਾਉਣੀ ਪੈਣੀ ਆ। ਦੱਸਿਓ ਵੀ ਮੈਂ ਲਾਈਵ ਕੱਟ ਕੇ ਲਾਵਾਂ, ਫਿਰ ਮੈਂ 10 ਕੁ ਮਿੰਟ ਤੱਕ ਲਾਈਵ ਹੋ ਜਾਣਾ। ਮੈਂ ਨਾ ਇੱਥੇ ਕਲੀਨਿਕ 'ਤੇ ਸੀਗਾ ਤੇ ਇੱਥੋਂ ਤੋਂ 1.5 ਕਿਲੋਮੀਟਰ ਆ। ਆਪਾਂ ਵਧੀਆ ਚੀਜ਼ ਦਿਖਾ ਦਈਏ ਆਪਣੇ ਦੋਸਤ ਮਿੱਤਰ ਭੈਣ ਭਰਾਵਾਂ ਨੂੰ, ਹਨਾ। ਮਹਿਦੀਆਣਾ ਸਾਹਿਬ ਦੇ ਗੁਰੂ ਘਰ ਦੇ ਦਰਸ਼ਨ ਹੀ ਕਰਾ ਦਿੰਦੇ ਆ। ਤੇ ਕਬੱਡੀ ਦੀ ਗੱਲ ਆਏ ਨਹੀਂ ਭਰਾ ਆਪਾਂ ਉਹਨਾਂ ਨਾਲ। ਚੱਲ ਮੈਂ ਭੈਣੇ ਜਾਣਾ ਤੇ ਮੈਨੂੰ 10 ਕੁ ਮਿੰਟ ਦਿਓ, ਮੈਂ ਦੁਬਾਰਾ ਲਾਈਵ ਹੁੰਨਾ। ਸਾਰੇ ਮੇਰੇ ਭਰਾ ਜਿਹੜੇ 20 21 ਜੁੜੇ ਆ, ਭੈਣ ਜਾਂ ਭਰਾ, ਮੈਂ 10 ਕੁ 15 ਕੁ ਮਿੰਟ ਬਾਅਦ ਲਾਈਵ ਹੁੰਦਾ ਵੀਰੇ। ਮੈਂ ਵੈਸੇ ਨਾ ਥੋੜ੍ਹਾ ਜਿਹਾ ਮੈਨੂੰ ਕੰਮ ਵੀ ਆ, ਤਾਂ ਹੀ ਮੇਰੇ ਯਾਦ ਆ ਗਿਆ। ਮੈਂ ਕਿਹਾ ਚੱਲ ਆਪਾਂ ਤੁਹਾਡੇ ਮਹਿਦੀਆਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਦਈਏ ਗੁਰੂ ਘਰ ਦੇ। ਉੱਥੇ ਬਹੁਤ ਕੁਝ ਦੇਖਣ ਨੂੰ ਜੀ, ਇਤਿਹਾਸਕ ਆ ਸਾਰਾ ਗੁਰੂ ਘਰ ਆਪਣਾ, ਇਤਿਹਾਸਕ ਆ ਮਹਿਦੀਆਣਾ ਸਾਹਿਬ, ਸਾਰਿਆਂ ਨੂੰ ਪਤਾ ਹੀ ਹੋਊਗਾ। ਤੇ ਮੈਂ 15 ਮਿੰਟ ਬਾਅਦ ਲਾਈਵ ਹੁੰਦਾ ਗਾ ਭੈਣੇ, ਮੈਂ ਆਉਣਾ 15 ਮਿੰਟ ਬਾਅਦ ਲਾਈਵ ਆ। ਤੇ ਆ ਜਾਓ ਵੀਰੇ, ਜਿਹੜੇ ਆਪਣੇ ਭੈਣ ਭਰਾ ਜੁੜੇ ਹੋਏ ਆ, ਮੈਂ 15 ਮਿੰਟ ਬਾਅਦ ਲਾਈਵ ਕਰਦਾ।